ਆਪਾਂ ਵੇਖੇ ਨਹੀਂ। ਸਾਡੇ ਪਿੰਡਾਂ ਵਾਲੇ ਪਾਸੇ ਸਾਡੀ ਖੁਦ ਦੀ ਪੱਧਰੇ ਵਿੱਚ ਜ਼ਮੀਨ ਵੀ ਸੀ ਤੇ ਟਿੱਬਿਆਂ ਵਿੱਚ ਵੀ ਸੀ, ਵੀ ਆਹ ਟਿੱਬਿਆਂ ਵਾਲੀ ਜ਼ਮੀਨ ਹੈ, ਖੇਤਾਂ ਵਾਲੀ। ਉਹ ਸਾਡੇ ਤੋਂ ਦੋ ਕਿਲੋਮੀਟਰ ਮੇਰੇ ਪਿੰਡ ਤੋਂ ਟਿੱਬੇ ਪੈਂਦੇ ਸੀ, ਖੁਦ ਟਿੱਬਿਆਂ ਤੇ ਜਾਂਦੇ ਰਹੇ ਆ, ਵੇਖਦੇ ਰਹੇ ਆ। ਮੂੰਗਫਲੀ ਹੁੰਦੀ ਉੱਥੇ, ਜਾਂ ਮੂੰਗਫਲੀ ਹੁੰਦੀ ਸੀ, ਮੂੰਗਫਲੀ ਜਿਹਨੂੰ ਕਹਿੰਦੇ ਆਪਾਂ, ਤੇ ਹੋਰ ਕੋਈ ਬਹੁਤੀ ਫਸਲ ਨਹੀਂ ਸੀ, ਕਪਾਹ ਹੁੰਦੀ ਸੀ, ਨਰਮਾ ਹੁੰਦਾ ਸੀ ਤੇ ਰੇਤਾ ਹੀ ਰੇਤਾ। ਤੇ ਜਦੋਂ ਇਹ ਤੇ ਆਪਾਂ ਟਿੱਬੇ ਵੇਖੇ ਐ, ਮਤਲਬ ਹੁਣ ਕੋਈ ਟਿੱਬੇ ਨਹੀਂ ਦਿਸਦੇ, ਮੈਂ ਵੀ ਆਪਣੀ ਜ਼ਿੰਦਗੀ 'ਚ ਤੀਹ ਸਾਲ ਪਹਿਲਾਂ ਟਿੱਬੇ ਵੇਖੇ ਐ। ਪਰ ਜਦੋਂ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਸਨ ਉਸ ਵੇਲੇ ਤੇ ਅੱਜ ਤੋਂ ਤਿੰਨ ਸਵਾ ਸੌ, ਤਿੰਨ ਸੌ ਸਾਲ ਦੇ ਨੇੜੇ ਸਮਾਂ ਹੋ ਚੱਲਿਆ, ਜਦੋਂ ਉਦੋਂ ਨੇ ਤੇ ਉਦੋਂ ਡੱਲਾ ਏਦਾਂ ਅੱਕਾਂ ਦੀਆਂ ਕੁੱਕੜੀਆਂ ਲੱਗੀਆਂ ਨੇ, ਥਾਂ ਥਾਂ ਦੇ ਉੱਤੇ ਏਦਾਂ ਮਾਹੌਲ ਹੈ ਵੀ ਮਹਾਰਾਜ ਆਹ ਵੇਖੋ। ਦਸ਼ਮੇਸ਼ ਕਹਿੰਦੇ ਆ, ਵੇਖ ਡੱਲਿਆ ਲੱਗੇ ਅੰਬ ਤੇ ਅਨਾਰ ਨੇ, ਵੇਖ ਡੱਲਿਆ ਫਸਲਾਂ ਹੀ ਫਸਲਾਂ। ਡੱਲਾ ਕਹਿੰਦਾ ਮਹਾਰਾਜ ਕਿਹੜੀਆਂ ਫਸਲਾਂ, ਇੱਥੇ ਵੇਖੋ ਰੇਤ ਭੁੱਜਦੀ ਹੈ, ਬੁਰਾ ਹਾਲ ਹੈ ਇੱਥੇ, ਇੱਥੇ ਕਿਹੜੀਆਂ ਫਸਲਾਂ ਨੇ? ਮਹਾਰਾਜ ਕਹਿਣ ਲੱਗੇ ਨਹੀਂ ਡੱਲਿਆ, ਵੇਖ ਮੈਨੂੰ ਤੇ ਫਸਲਾਂ ਦਿਸਦੀਆਂ, ਫਸਲਾਂ ਹੀ ਫਸਲਾਂ, ਆਬਾਦੀ, ਰੌਣਕਾਂ ਹੀ ਰੌਣਕਾਂ। ਆ ਕਹਿੰਦਾ ਅੱਕਾਂ ਦੀਆਂ ਕੁੱਕੜੀਆਂ, ਮਹਾਰਾਜ ਕਹਿੰਦੇ ਅੰਬ ਤੇ ਅਨਾਰ, ਅੰਬ ਤੇ ਅਨਾਰ। ਮਹਾਰਾਜ ਕਿਹੜੇ ਅੰਬ ਤੇ ਅਨਾਰ? ਕਲਗੀਆਂ ਵਾਲੇ ਕਹਿੰਦੇ ਓਏ ਤੂੰ ਮੰਨ ਜਾ, ਇਹ ਹੋਣਾ ਹੈ ਸਾਰਾ ਕੁਝ, ਇਹ ਸਭ ਕੁਝ ਹੋਊ, ਆਉਣ ਵਾਲਾ ਸਮਾਂ ਇਦਾਂ ਦਾ ਹੈ, ਇਹ ਸਾਰਾ ਕੁਝ ਇੱਥੇ ਅੰਬ ਤੇ ਅਨਾਰ ਵੀ ਲੱਗਣਗੇ, ਇੱਥੇ ਨਹਿਰਾਂ ਵੀ ਚੱਲਣਗੀਆਂ, ਇੱਥੇ ਫਸਲਾਂ ਵੀ ਲਹਿਰਾਉਣਗੀਆਂ, ਮਾਲਵੇ ਦੀਆਂ ਫਸਲਾਂ ਸਾਰੀ ਦੁਨੀਆ ਵਿੱਚ ਸਭ ਤੋਂ ਵਧੀਆ ਹੋਣਗੀਆਂ। ਮਾਲੋ ਮਾਲ ਮਾਲਵਾ, ਸਤਿਗੁਰ ਨੇ ਇਹ ਬਚਨ ਕੀਤਾ ਵੀ ਮਾਲਵਾ ਮਾਲੋ ਮਾਲ ਹੈ, ਇਹ ਸਿੱਖੀ ਵਾਲੇ ਪਾਸਿਓਂ ਵੀ ਮਾਲੋ ਮਾਲ ਹੋਵੇਗਾ, ਇਹ ਮਾਲੋ ਮਾਲ ਹੋ ਜਾਣਾ। ਇਹ ਕਲਗੀ ਵਾਲੇ ਪਾਤਸ਼ਾਹ ਦੇ ਬਚਨ ਕਿਹੜਿਆਂ ਵੇਲਿਆਂ 'ਚ ਕੀਤੇ ਤੇ ਕਦੋਂ ਲਿਖੇ? ਮਤਲਬ ਅੱਜ ਤੋਂ ਦੋ ਸੌ ਸਾਲ ਪਹਿਲਾਂ ਲਿਖੇ ਜਾ ਚੁੱਕੇ ਹੈ, ਤਿੰਨ ਸਵਾ ਸੌ ਤਿੰਨ ਸੌ ਸਾਲ ਪਹਿਲਾਂ ਕੀਤੇ ਜਾ ਚੁੱਕੇ ਹੈ। ਐਸੀ ਐਸੀ ਦਿਵ ਦ੍ਰਿਸ਼ਟੀ ਇਹਨੂੰ ਕਹਿੰਦੇ ਹੈ ਵੀ ਆਈਡੀਏ ਜਿਹੜੇ ਕਮਾਲ ਦੇ, ਇਹ ਸੋਚ ਕਮਾਲ ਦੀ, ਪਤਾ ਹੈ ਵੀ ਆਹ ਸਮਾਂ ਇੱਕ ਦਿਨ ਆਉਣਾ ਹੈ। ਹੁਣ ਜੇ ਆਹ ਰਾਏਕੋਟ ਦੀ ਧਰਤੀ ਦੇ ਆਲੇ ਦੁਆਲੇ ਵੇਖੋਗੇ, ਆਉਣ ਵਾਲੇ ਦਸਾਂ ਵੀਹਾਂ ਤੀਹਾਂ ਸਾਲਾਂ 'ਚ ਕਿੰਨਾ ਕੁਝ ਬਦਲ ਜਾਣਾ, ਪੰਜਾਹ ਸਾਲ ਬਾਅਦ ਕਿੰਨਾ ਕੁਝ ਬਦਲ ਜਾਣਾ। ਅੱਜ ਦਾ ਅਸੀਂ ਆਈਡੀਆ ਲਾ ਸਕਦੇ ਹਾਂ, ਅੱਜ ਦੇ ਆਈਡੀਆ ਲਾਈਏ ਵੀ ਲੁਧਿਆਣੇ 'ਚ ਵੀ ਏਅਰਪੋਰਟ ਹੋਊਗਾ, ਇੱਕ ਸਮਾਂ ਆਏਗਾ ਬਰਨਾਲੇ 'ਚ ਵੀ ਏਅਰਪੋਰਟ ਬਣ ਜਾਏਗਾ, ਇਹ ਵੀ ਮੰਨ ਲਓ। ਹੋਰ ਵੀਹਾਂ ਤੀਹਾਂ ਸਾਲਾਂ 'ਚ ਸੰਗਰੂਰ 'ਚ ਵੀ ਏਅਰਪੋਰਟ ਬਣ ਬਣ ਜਾਣੇ ਨੇ ਆਉਣ ਵਾਲੇ ਸਮੇਂ 'ਚ, ਲੋੜ ਪੈਣੀ ਹੈ, ਟਾਈਮ ਬਣ ਜਾਣਾ ਹੈ। ਪਰ ਜਿਹੜੇ ਵੇਲੇ ਕਲਗੀਆਂ ਵਾਲੇ ਪਾਤਸ਼ਾਹ ਕਹਿ ਰਹੇ ਨੇ, ਉਦੋਂ ਸੋਚਣਾ ਵੀ ਔਖਾ ਹੈ, ਉਦੋਂ ਦੇ ਹਾਲਾਤਾਂ ਮੁਤਾਬਕ ਸੋਚਣਾ ਔਖਾ ਹੈ। ਉਦੋਂ ਕੋਈ ਕਵੇ ਵੀ ਇੱਥੇ ਫਸਲਾਂ ਹੋਣਗੀਆਂ, ਨਹਿਰਾਂ ਹੀ ਨਹੀਂ, ਪਾਣੀ ਨਹੀਂ, ਕੁਛ ਨਹੀਂ, ਕੁਛ ਨਹੀਂ ਉਸ ਵੇਲੇ।
ਪਰ ਵਿਦੇਸ਼ਾਂ ਦੇ ਵਿੱਚ ਬਹੁਤ ਤਰੱਕੀ ਹੋ ਚੁੱਕੀ ਸੀ, ਬਾਹਰਲਿਆਂ ਦੇਸ਼ਾਂ 'ਚ ਬਹੁਤ ਉਹਨਾਂ ਵੇਲਿਆਂ ਦੇ ਵਿੱਚ ਤਰੱਕੀ ਹੋ ਚੁੱਕੀ ਸੀ। ਜਦੋਂ ਦਸ਼ਮੇਸ਼ ਪਿਤਾ ਇਹ ਬਚਨ ਕਰ ਰਹੇ ਹੈ ਨਾ, ਉੱਥੇ ਨਹਿਰਾਂ ਬਣ ਗਈਆਂ ਸੀ, ਵੱਡੇ ਵੱਡੇ ਨਹਿਰਾਂ ਆ ਚੁੱਕੀਆਂ ਸੀ, ਯੂਰਪ ਕੰਟਰੀਆਂ ਬਹੁਤ ਤਰੱਕੀ ਕਰ ਚੁੱਕੀਆਂ ਸੀ। ਗੁਰੂ ਨਾਨਕ ਸਾਹਿਬ ਦੇ ਵੇਲੇ ਪ੍ਰੈਸ ਲੱਗ ਚੁੱਕੀ ਸੀ। ਗੁਰੂ ਨਾਨਕ ਸਾਹਿਬ ਦੇ ਵੇਲੇ ਭਾਰਤ ਦੇ ਵਿੱਚ ਕੀ ਹਾਲਾਤ ਸੀ, ਪਰ ਯੂਰਪ ਵਾਲਿਆਂ ਨੇ ਪ੍ਰੈਸ ਲਾ ਲਈ ਸੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਦੋਂ ਉਹਨਾਂ ਦਾ ਤੀਰ ਉਹਨਾਂ ਨੇ ਮਾਰਿਆ ਨਾ, ਲਾਸਟ ਸਮਾਂ ਹਜੂਰ ਸਾਹਿਬ ਦੀ ਧਰਤੀ ਤੇ ਆਇਆ, ਉਸ ਵੇਲੇ ਜਿਹੜੀ ਈਸਟ ਇੰਡੀਆ ਕੰਪਨੀ ਆਈ ਸੀ ਜਿਹੜੀ, ਉਹਨਾਂ ਦੇ ਨਾਲ ਗੋਰੇ ਸੀ ਤੇ ਗੋਰਿਆਂ ਦੇ ਨਾਲ ਡਾਕਟਰ ਸੀ ਤੇ ਉਹਨਾਂ ਦੀ ਮੀਟਿੰਗ ਬਾਦਸ਼ਾਹ ਨਾਲ ਹੋ ਰਹੀ ਸੀ। ਤੇ ਜਦੋਂ ਕਲਗੀਧਰ ਪਾਤਸ਼ਾਹ ਦੇ ਛੁਰਾ ਮਾਰਿਆ ਸੀ ਪੇਟ ਦੇ ਖੱਬੇ ਪਾਸੇ ਹਜੂਰ ਸਾਹਿਬ ਨਾਂਦੇੜ, ਉਸ ਵੇਲੇ ਵੈਦ ਆਏ, ਵੈਦਾਂ ਨੇ ਕਿਹਾ ਖੂਨ ਨਹੀਂ ਰੁਕ ਰਿਹਾ। ਤੇ ਬਾਦਸ਼ਾਹ ਨੇ ਆਫਰ ਕੀਤੀ ਸੀ, ਮਹਾਰਾਜ ਡਾਕਟਰ ਭੇਜਣਾ, ਡਾਕਟਰ ਦਾ ਇਲਾਜ ਕਰਾਉਣਾ। ਐਲੋਪੈਥੀ ਡਾਕਟਰ ਜਿਹੜੇ ਅੱਜ ਕੱਲ੍ਹ ਨੇ, ਉਸ ਵਕਤ ਡਾਕਟਰ ਆਇਆ, ਮੈਂ ਉਹਦਾ ਨਾਮ ਵੀ ਸੇਵ ਕਰਕੇ ਰੱਖਿਆ ਸੀ, ਯਾਦ ਹੈ ਮੇਰੇ ਨਾਮ ਉਹ ਡਾਕਟਰ ਦਾ, ਉਹ ਮਤਲਬ ਸੇਵ ਕੀਤਾ, ਮੇਰੇ ਹੁਣ ਮੂੰਹ ਜ਼ਬਾਨੀ ਨਹੀਂ ਯਾਦ ਵੀ ਹੈ ਕੀ, ਮੈਂ ਸੇਵ ਕਰਕੇ ਰੱਖਿਆ ਉਹ ਡਾਕਟਰ ਦਾ ਨਾਮ। ਇੰਡੀਆ ਆਇਆ ਹੋਇਆ ਸੀ ਗੋਰਿਆਂ ਦੇ ਨਾਲ ਤੇ ਉਹਨੂੰ ਡਾਕਟਰ ਘੱਲਿਆ ਵੀ ਤੂੰ ਜਾ। ਫਿਰ ਡਾਕਟਰ ਆਇਆ, ਡਾਕਟਰ ਨੇ ਪਾਤਸ਼ਾਹ ਦਾ ਜ਼ਖਮ ਸਾਫ਼ ਵੀ ਕੀਤਾ। ਈਸਟ ਇੰਡੀਆ ਕੰਪਨੀ ਦੇ ਨਾਲ ਆਇਆ ਡਾਕਟਰ ਸੀ ਗੋਰਿਆਂ ਦਾ, ਉਹਨੇ ਜ਼ਖਮ ਨੂੰ ਸਾਫ਼ ਵੀ ਕੀਤਾ ਤੇ ਟਾਂਕੇ ਵੀ ਲਾਏ, ਸਟਿਚਿੰਗ ਕੀਤੀ, ਸਟਿਚ ਜਿਵੇਂ ਸਟਿਚਿੰਗ ਕਰਦੇ ਆ ਨਾ ਡਾਕਟਰ, ਇਲਾਜ ਗੁਰੂ ਗੋਬਿੰਦ ਸਿੰਘ ਦਾ ਡਾਕਟਰ ਗੋਰੇ ਨੇ ਕੀਤਾ ਸੀ। ਗੋਰੇ ਉਦੋਂ ਆ ਚੁੱਕੇ ਸੀ ਇੰਡੀਆ ਦੇ ਵਿੱਚ, ਸ਼ੁਰੂ ਹੋ ਚੁੱਕੇ ਸੀ ਥੋੜੇ ਥੋੜੇ। ਸਾਊਥ ਇੰਡੀਆ ਵਿੱਚ ਗੋਰੇ ਬਹੁਤ ਸਾਲ ਪਹਿਲਾਂ ਆ ਗਏ, ਸਾਡੇ ਤੋਂ ਪੰਜਾਹ ਸੱਠ ਸਾਲ ਪਹਿਲਾਂ ਗੋਰੇ ਸਾਊਥ ਇੰਡੀਆ 'ਚ ਆਏ। ਸਾਡੇ ਇਲਾਕੇ ਦੇ ਵਿੱਚ ਬਹੁਤ ਲੇਟ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਮਹਾਰਾਜੇ ਦੀ ਹੁੰਦਿਆਂ ਸੌਖਾ ਨਹੀਂ ਸੀ ਪੰਜਾਬ ਦੇ ਵਿੱਚ ਵੜਨਾ। ਮਹਾਰਾਜੇ ਰਣਜੀਤ ਸਿੰਘ ਦਾ ਦਬਦਬਾ ਰਿਹਾ ਪੰਜਾਹ ਸੱਠ ਸਾਲ। ਉਧਰਲੇ ਪਾਸੇ ਨਾਲੋਂ, ਸਾਊਥ ਇੰਡੀਆ ਨਾਲੋਂ ਨਾਰਥ ਇੰਡੀਆ ਜਿਹੜਾ ਆਪਣਾ ਇਲਾਕਾ ਹੈ, ਇਹਦੇ ਵਿੱਚ ਗੋਰੇ ਲੇਟ ਆ ਸਕੇ ਸੀ। ਤੇ ਲੇਟ ਵੀ ਉਹਨਾਂ ਨੂੰ ਵੜਨ ਵਾਸਤੇ ਪਹਿਲਾਂ ਪਾੜਨਾ ਪਿਆ, ਡੋਗਰੇ ਵਾੜਨੇ ਪਏ। ਡੋਗਰਿਆਂ ਕਰਕੇ ਸਾਰੀ ਗੇਮ ਖੇਡ ਕੇ ਫੇਰ ਪਾੜ ਕਰ ਪਾੜ ਪਾ ਕੇ ਫੇਰ ਹੌਲੀ ਹੌਲੀ ਮਹਾਰਾਜੇ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ, ਫੇਰ ਉਹ ਖੁੱਲ੍ਹ ਕੇ ਵੜ ਸਕੇ। ਮਹਾਰਾਜੇ ਰਣਜੀਤ ਸਿੰਘ ਦੇ ਹੁੰਦਿਆਂ ਉਹ ਖੁੱਲ੍ਹ ਕੇ ਨਹੀਂ ਆ ਸਕੇ। ਇੱਧਰ ਸਿੱਖਾਂ ਦਾ ਰਾਜ ਸੀ, ਬਾਬਾ ਬੰਦਾ ਸਿੰਘ ਬਹਾਦਰ ਉਦੋਂ ਪਹਿਲਾਂ ਸੀ। ਸੋ ਇਹਨਾਂ ਨੂੰ ਤੋੜਨਾ ਬਹੁਤਾ ਸੌਖਾ ਨਹੀਂ ਸੀ। ਇੱਧਰ ਆਉਣ ਤੇ ਟਾਈਮ ਲੱਗਾ, ਪਰ ਸਾਊਥ ਇੰਡੀਆ ਦੇ ਵਿੱਚ ਗੋਰੇ ਪਹਿਲਾਂ ਆ ਗਏ ਸੀ।
ਮਤਲਬ ਮੈਂ ਜਿਹੜੀ ਗੱਲ ਕਰਦਾ ਬਈ ਯੂਰਪ ਦੇ ਵਿੱਚ ਤੇ ਤਰੱਕੀਆਂ ਸਨ ਪੋਸੀਬਲ ਹੈ, ਇੱਥੇ ਫਸਲਾਂ ਹੋਣਗੀਆਂ, ਨਹਿਰਾਂ ਆ ਗਈਆਂ, ਪਤਾ ਹੈ ਵੀ ਇੱਧਰ ਨਹਿਰਾਂ ਆ ਗਈਆਂ, ਅੱਗੇ ਵੀ ਆ ਜਾਣਗੀਆਂ, ਪਰ ਇੱਧਰ ਨਹੀਂ ਸੀ ਕੁਝ ਵੀ ਹੈ। ਆਪਾਂ ਦਰਿਆ ਦੇ ਕੰਢੇ ਤੇ ਥੋੜਾ ਬੈਠੇ ਸੀ, ਇੱਥੇ ਫਸਲਾਂ ਕਿਹੜੀਆਂ? ਫਸਲਾਂ ਹੁੰਦੀਆਂ ਸੀ ਦਰਿਆਵਾਂ ਦੇ ਕੰਢਿਆਂ ਦੇ ਉੱਤੇ, ਤਾਂ ਹੀ ਲੋਕ ਦਰਿਆਵਾਂ ਦੇ ਕੰਢਿਆਂ ਤੇ ਵੱਸਦੇ ਸੀ ਜਾ ਕੇ। ਪਰ ਜਿਹੜੀ ਧਰਤੀ ਆ ਸੀ, ਇੱਧਰ ਕੋਈ ਰਿਵਰ ਨਹੀਂ, ਕੋਈ ਬਹੁਤਾ ਕੋਈ ਸਾਡੇ ਇਲਾਕੇ ਦੇ ਵਿੱਚ ਨਹਿਰਾਂ ਨਹੀਂ, ਕੁਛ ਨਹੀਂ ਸੀ, ਕੋਈ ਪ੍ਰਬੰਧ ਨਹੀਂ ਸੀ। ਉਦੋਂ ਫਿਰ ਦਸ਼ਮੇਸ਼ ਪਿਤਾ ਕਹਿੰਦੇ ਐ ਹੋ ਜਾਣਾ ਸਾਰਾ ਕੁਝ, ਇਹ ਆਏਗਾ ਸਮਾਂ, ਆਉਣ ਵਾਲਾ ਟਾਈਮ ਆਏਗਾ, ਦਲਿਆ ਮਾਲੋ ਮਾਲ ਮਾਲਵਾ। ਇਹ ਮਾਲਵੇ ਨੂੰ ਦਸ਼ਮੇਸ਼ ਪਿਤਾ ਦਾ ਬਚਨ ਹੋਇਆ, ਇਹ ਉਹਨਾਂ ਨੇ ਕਿਰਪਾ ਕੀਤੀ ਹੈ। ਜਗ੍ਹਾ ਜਗ੍ਹਾ ਤੇ ਜਿਹੜੇ ਪਾਸੇ ਨੂੰ ਮਰਜ਼ੀ ਚਲੇ ਜਾਓ, ਜਿਉਂ ਹੀ ਆਪਾਂ ਪੰਜਾਬ ਦੀ ਧਰਤੀ ਤੇ ਜਿਹੜੇ ਪਾਸੇ ਚਾਰ ਚੁਫੇਰੇ ਜਿੱਥੇ ਵੀ ਜਾਓਗੇ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਆਏ, ਇੱਥੇ ਗੁਰੂ ਨਾਨਕ ਸਾਹਿਬ ਆਏ, ਇੱਥੇ ਕਲਗੀਆਂ ਵਾਲੇ ਪਾਤਸ਼ਾਹ ਆਏ, ਇੱਥੇ ਆ ਗੋਇੰਦਵਾਲ ਸਾਹਿਬ ਦੀ ਧਰਤੀ ਆ ਗਈ, ਗੁਰੂ ਅਮਰਦਾਸ ਸਾਹਿਬ ਜੀ ਦਾ ਇਲਾਕਾ ਆ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤਰਨਤਾਰਨ ਸਾਹਿਬ ਦੀ ਧਰਤੀ। ਐਦਾਂ ਮਤਲਬ ਜਿਹੜੇ ਪਾਸੇ ਵੀ ਜਾਓਗੇ ਤੁਸੀਂ, ਹਰ ਥਾਂ ਦੇ ਉੱਤੇ ਗੁਰ ਅਸਥਾਨ ਹੈ। ਆ ਰਾਏਕੋਟ ਦਾ ਸਾਰਾ ਇਲਾਕਾ ਟਾਹਲੀਆਣਾ ਸਾਹਿਬ ਮੱਥਾ ਟੇਕਦਾ ਹੈ, ਨਮਸਕਾਰ ਕਰਦਾ ਹੈ। ਮਤਲਬ ਆਲਮਗੀਰ ਇੱਧਰ ਨੂੰ ਅੱਗੇ ਨੂੰ ਥੋੜਾ ਜਿਹਾ ਜਾਂਦੇ ਆ, ਲੁਧਿਆਣੇ ਦਾ ਇਲਾਕਾ ਸਾਰਾ ਉਹ ਏਰੀਆ ਉੱਥੇ ਸਾਰੇ ਜਾਂਦੇ ਆ। ਮਤਲਬ ਅਲੱਗ-ਅਲੱਗ ਜਿਸ ਇਲਾਕੇ 'ਚ ਜਾਓਗੇ, ਇੱਥੋਂ ਦੀ ਧਰਤੀ ਚੱਪਾ ਚੱਪਾ ਇੱਥੋਂ ਦਾ ਪਵਿੱਤਰ ਹੈ। ਇਸੇ ਕਰਕੇ ਆ ਧਰਤੀ ਦੀਆਂ ਰੌਣਕਾਂ ਹੈ। ਬਸ ਇੰਨਾ ਹੀ ਹੈ, ਹੈ ਸਾਰਾ ਕੁਝ, ਅਹਿਸਾਸ ਹੈ ਨਹੀਂ। ਅਹਿਸਾਸ ਦੋ ਚੀਜ਼ਾਂ ਹੁੰਦੀਆਂ, ਇੱਧਰ ਸੁਣੋ ਵੀਰੋ, ਅਹਿਸਾਸ ਇੱਕ ਚੀਜ਼ ਹੁੰਦੀ, ਅਹਿਸਾਸ, ਫੀਲਿੰਗ, ਫੀਲਿੰਗ। ਅਹਿਸਾਸ ਮਰ ਜਾਏ ਨਾ, ਖਤਮ ਹੋ ਜਾਂਦਾ ਸਾਰਾ ਕੁਝ। ਅਹਿਸਾਸ ਬੜਾ ਜ਼ਰੂਰੀ ਹੁੰਦਾ। ਸਾਹਮਣੇ ਚੀਜ਼ ਤੇ ਹੈਗੀ ਏ, ਪਰ ਮਨ 'ਚ ਅਹਿਸਾਸ ਹੀ ਨਹੀਂ। ਵੇਖੋ ਸੁਣੋ ਹੁੰਦਾ ਕਿਵੇਂ ਹੈ, ਮੈਂ ਸਮਝਾਉਣਾ। ਤੂੰ ਨਵੀਂ ਨਵੀਂ ਗੱਡੀ ਲੈ ਕੇ ਆਇਆ, ਮੋਟਰਸਾਈਕਲ ਨਵਾਂ ਹੀ ਬੋਲਟ ਕਢਾਇਆ, ਚਾਹੇ ਕੋਈ ਹੋਰ ਲਿਆਂਦਾ, ਰੀਝ ਨਾਲ ਲਿਆਇਆ, ਪਹਿਲਾਂ ਪਹਿਲਾਂ ਆਇਆ, ਨਵਾਂ ਨਵਾਂ ਆਇਆ, ਬਾਹਰ ਖੜਾਇਆ, ਮੋਟਰਸਾਈਕਲ ਖੜਾ ਬਾਹਰ, ਪਰ ਮਨ ਵਿੱਚ ਕੀ ਹੈ? ਅਹਿਸਾਸ। ਉਸ ਮੋਟਰਸਾਈਕਲ ਦਾ ਮਨ ਵਿੱਚ ਅਹਿਸਾਸ, ਨਵਾਂ ਹੈ, ਬਾਹਰ ਖੜਾ ਹੈ, ਟੌਰ ਹੈ, ਕਈਆਂ ਨੇ ਵੇਖਿਆ, ਕਈ ਵੇਖਣਗੇ, ਇਹ ਅਹਿਸਾਸ ਹੈ। ਇਹਦਾ ਅਹਿਸਾਸ ਹੈ ਨਾ ਜਿਹੜਾ ਗੁਰਮੁਖੋ, ਨਵੇਂ ਮੋਟਰਸਾਈਕਲ ਦਾ, ਨਵੀਂ ਗੱਡੀ ਦਾ, ਨਵੇਂ ਟਰੈਕਟਰ ਦਾ ਮਹੀਨਾ ਕੁ ਰਹਿੰਦਾ, ਫੇਰ ਕੀ ਹੁੰਦਾ, ਮੋਟਰਸਾਈਕਲ ਤੇ ਰਹਿੰਦਾ ਪਰ ਅਹਿਸਾਸ ਮਰ ਜਾਂਦਾ, ਅਹਿਸਾਸ ਮਰ ਜਾਂਦਾ। ਨਵਾਂ ਨਵਾਂ ਵਿਆਹ ਹੋਇਆ, ਘਰ ਵਾਲੀ ਘਰੇ ਹੈ, ਇਹ ਮੁੰਡਿਆਂ 'ਚ ਫਿਰਦਾ ਹੈ, ਅੱਡੇ ਤੇ ਫਿਰਦਾ ਹੈ, ਦੋਸਤਾਂ ਨਾਲ ਫਿਰਦਾ ਹੈ, ਪਰ ਤਾਰ ਉੱਥੇ ਵੱਜੀ ਜਾਂਦੀ ਹੈ, ਤਾਰ ਵੱਜੀ ਜਾਂਦੀ ਹੈ, ਚੇਤਾ ਆਈ ਜਾਂਦਾ ਹੈ। ਮਹੀਨਾ ਕੁ ਇਹਦੇ ਮਨ ਵਿੱਚ ਨਵਾਂ ਨਵਾਂ ਵਿਆਹ ਹੈ, ਇੱਕ ਦੂਜੇ ਦੇ ਪ੍ਰਤੀ ਖਿੱਚ ਹੈ। ਪਤੀ ਪਤਨੀ ਫਿਰਦੇ ਜਿੱਥੇ ਮਰਜ਼ੀ ਰਹਿਣ, ਉਹ ਪੇਕੇ ਚਲੀ ਜਾਂਦੀ ਹੈ, ਇਹ ਆਪਣੀ ਜ਼ਿੰਦਗੀ 'ਚ ਬਿਜੀ ਹੋ ਜਾਂਦਾ, ਪਰ ਦਿਮਾਗ ਦੇ ਵਿੱਚ ਤਾਰ ਮੁੜ ਮੁੜ ਉੱਥੇ ਵੱਜੀ ਜਾਂਦੀ। ਇਹਨੂੰ ਕੀ ਕਹਿੰਦੇ ਹੈ? ਵਿਆਹ ਤੋਂ ਬਾਅਦ ਅਹਿਸਾਸ ਹੈ, ਮਹੀਨਾ ਦੋ ਮਹੀਨੇ। ਅੱਜ ਕੱਲ੍ਹ ਵਾਲਿਆਂ ਦਾ ਛੇਤੀ ਟੁੱਟ ਜਾਂਦਾ, ਪੁਰਾਣਿਆਂ ਦਾ ਛੇ ਕੁ ਮਹੀਨੇ ਤੱਕ ਅਹਿਸਾਸ ਬਣਿਆ ਰਹਿੰਦਾ ਸੀ। ਵਿਆਹ ਤੋਂ ਬਾਅਦ ਇੱਕ ਫੀਲ ਬਣੀ, ਇੱਧਰ ਸੁਣੀ ਜਾਣਾ ਧਿਆਨ ਨਾਲ, ਅਹਿਸਾਸ ਬਣਿਆ ਰਹਿੰਦਾ ਸੀ, ਫੀਲ ਬਣੀ ਰਹਿੰਦੀ ਸੀ। ਸੁਣੋ, ਫਿਰ ਜਿਵੇਂ ਜਿਵੇਂ ਵਿਆਹ ਪੁਰਾਣਾ ਹੋ ਗਿਆ, ਪਤਨੀ ਫਿਰ ਘਰ 'ਚ ਹੀ ਹੈ, ਪਰ ਹੁਣ ਅਹਿਸਾਸ ਮਨ ਵਿੱਚੋਂ ਖਤਮ ਹੋ ਗਿਆ, ਫੀਲ ਖਤਮ ਹੋ ਗਈ। ਇਦਾਂ ਹੀ ਗੱਡੀ ਹੈ, ਗੱਡੀ ਘਰੇ ਹੀ ਖੜੀ ਹੈ, ਹੁਣ ਫੀਲ ਹੀ ਨਹੀਂ ਰਹੀ, ਹੁਣ ਤੇ ਕੱਪੜਾ ਵੀ ਨਹੀਂ ਮਾਰਦਾ, ਉਹ ਮੋਟਰਸਾਈਕਲ ਦੇ ਉੱਤੇ ਲੀਰ ਵੀ ਨਹੀਂ ਮਾਰਦਾ। ਬੋਲਟ ਲਿਆਇਆ ਦੋ ਲੱਖ ਦਾ ਕਢਾਇਆ, ਭਾਈ ਸਾਹਿਬ ਮਾੜਾ ਜਿਹਾ ਚਾਬੀ ਦਿਓ, ਵੇਖਿਓ ਗੱਡੀ ਗੇੜਾ ਦੇ ਕੇ ਵੇਖੋ, ਮੈਂ ਕਿਹਾ ਮੋਟਰਸਾਈਕਲ ਕਢਾ ਕੇ ਲਿਆਇਆ। ਆਪ ਹੀ ਅੱਧੀ ਰਾਤ ਨੂੰ ਵੀ ਉੱਠ ਕੇ ਗੇੜਾ ਮਾਰ ਕੇ ਆਉਂਦਾ ਵੀ ਖੜਾ। ਕਈ ਤੇ ਕਹਿਣਗੇ ਬੈੱਡਰੂਮ 'ਚ ਹੀ ਲਾਉਣਾ, ਲੋਬੀ 'ਚ ਲਾ ਲੈਣਗੇ ਅੰਦਰ ਲਿਆ ਕੇ। ਜਿੱਦੇ ਨਵਾਂ ਲਿਆਉਂਦੇ ਆ ਨਾ ਮੋਟਰਸਾਈਕਲ, ਬਾਹਰੇ ਨਹੀਂ ਲਾਉਂਦੇ। ਮੁੰਡਿਆਂ ਨੂੰ ਇੰਨਾ ਚਾਅ ਹੁੰਦਾ, ਕਹਿਣਗੇ ਜਿੱਥੇ ਮੈਂ ਪੈਣਾ ਹੈ ਲੋਬੀ ਦੇ ਵਿੱਚ ਵਾੜੂ ਮੋਟਰਸਾਈਕਲ ਵੀ ਇੱਥੇ ਖਿਲਾਰੋ ਲਿਆ ਕੇ, ਚਾਅ ਹੀ ਇੰਨਾ ਮੋਟਰਸਾਈਕਲ ਦਾ ਹੋ ਜਾਂਦਾ ਨਾ ਕਦੇ ਕਦੇ। ਇਹਨੂੰ ਅਹਿਸਾਸ ਕਹਿੰਦੇ ਆ, ਫੀਲ। ਨਵਾਂ ਮੋਬਾਈਲ ਐਪਲ ਦਾ ਕਿਸੇ ਨੇ ਬਾਹਰੋਂ ਘੱਲਤਾ ਡੇਢ ਦੋ ਲੱਖ ਦਾ, ਉਹਨੂੰ ਬਸ ਵੇਖੀ ਜਾਂਦਾ ਹੈ, ਕਦੇ ਇੱਧਰੋਂ ਕਦੇ ਇੱਧਰੋਂ, ਜਾਣ ਜਾਣ ਕੇ ਵਿਖਾਉਂਦਾ ਵੀ ਵੇਖ ਫੋਟੋ ਖਿੱਚਾਂ ਤੇਰੀ, ਨਵਾਂ ਫੋਨ ਹੈ, ਤੇਰੇ ਵਾਲੀ ਫੋਟੋ ਤੇਰੀ ਖਿੱਚਦੇ, ਅਹਿਸਾਸ ਹੈ। ਹੁਣ ਕੀ ਹੋ ਗਿਆ? ਹੁਣ ਪੰਦਰਾਂ ਦਿਨ ਲੰਘ ਗਏ, ਮਹੀਨਾ ਲੰਘ ਗਿਆ, ਉਹੀ ਹੱਥ 'ਚ ਤੁਰਿਆ ਫਿਰਦਾ, ਹੁਣ ਫੀਲ ਮਰ ਗਈ। ਚੀਜ਼ ਹੈਗੀ ਹੈ ਪਰ ਫੀਲ ਮਰ ਗਈ। ਗੱਲ ਕਿੱਥੇ ਲਿਆਉਣਾ ਚਾਹੁੰਦਾ? ਕਲਗੀਆਂ ਵਾਲੇ ਦੇ ਚਰਨ ਥਾਂ ਥਾਂ ਤੇ ਪਏ ਐ, ਪਰ ਸਾਡੀ ਫੀਲ ਮਰ ਗਈ। ਮੈਂ ਇਹ ਕਹਿਣਾ ਹੈ, ਅਹਿਸਾਸ ਮਰ ਗਿਆ। ਅਹਿਸਾਸ ਜਿਉਂਦਾ ਰੱਖ ਲੋ, ਚੀਜ਼ ਨਵੀਂ ਹੋ ਜੂ। ਅਹਿਸਾਸ ਨਾ ਮਾਰ, ਉਹਦੀ ਫੀਲ ਨਹੀਂ ਮਾਰੀਦੀ। ਉਸ ਚੀਜ਼ ਦੀ ਜਦੋਂ ਫੀਲ ਮਰ ਜਾਂਦੀ ਹੈ ਫਿਰ ਉਹ ਪੁਰਾਣੀ ਹੋ ਗਈ। ਹੋਈ ਨਾ ਹੋਈ ਇੱਕ ਬਰਾਬਰ, ਹੋਈ ਨਾ ਹੋਈ ਇੱਕ ਬਰਾਬਰ ਹੋ ਜਾਂਦੀ ਹੈ। ਮੈਂ ਅੱਜ ਉਧਰੋਂ ਆਇਆ ਟਾਹਲੀਆਣਾ ਸਾਹਿਬ, ਮੈਂ ਅੱਗੇ ਵੀ ਦਰਸ਼ਨ ਕੀਤੇ ਦੋ ਤਿੰਨ ਵਾਰੀ, ਦੀਵਾਨ ਲੱਗਦੇ ਆ ਤਕਰੀਬਨ ਮੱਥਾ ਟੇਕ ਹੀ ਆਈਦਾ। ਹੁਣ ਅੱਜ ਮੈਂ ਗਿਆ, ਅੰਦਰ ਵੜਿਆ, ਇੱਕ ਫੀਲ ਆਈ, ਮੱਥਾ ਟੇਕਿਆ, ਪਰਕਰਮਾ ਕੀਤੀ। ਮੈਂ ਦੋ ਚਾਰ ਮਿੰਟ ਬੈਠਾ ਵੀ ਟਾਈਮ ਘੱਟ ਸੀ, ਚਲੋ ਬੰਦਾ ਅੱਧਾ ਘੰਟਾ ਵੀ ਬਹਿ ਸਕਦਾ ਜੇ ਸਮਾਂ ਹੋਵੇ। ਹੁਣ ਇੱਕ ਅਹਿਸਾਸ ਆਇਆ, ਅਸੀਂ ਦੂਰੋਂ ਆਏ ਆ, ਅਸੀਂ ਕਦੀ ਕਦੀ ਆਉਣਾ, ਅਸੀਂ ਕਦੀ ਕਦੀ ਆਉਣਾ। ਇੱਕ ਅਹਿਸਾਸ, ਇੱਕ ਫੀਲ ਬਣੀ ਹੋਈ ਹੈ। ਪਰ ਕਈ ਵਾਰੀ ਆਂਢੀ ਗੁਆਂਢੀ ਨਾਲ ਨਾਲ ਘਰ ਹੁੰਦੇ ਨੇ, ਉਹ ਕਈ ਵਾਰੀ ਮੱਥਾ ਟੇਕਣ ਹੀ ਨਹੀਂ ਜਾਂਦੇ। ਅਹਿਸਾਸ ਹੀ ਮਰ ਜਾਂਦਾ ਵੀ ਆਹ ਵੀ ਧਰਤੀ ਹੈ ਓਏ। ਆ ਮੈਂ ਤੁਹਾਡੇ ਕੋਲ ਬੈਠਾ, ਕਈ ਲੱਭਦੇ ਫਿਰਦੇ, ਮੈਂ ਮਿਲ ਲਾਂ, ਮੈਂ ਫਤਿਹ ਬੁਲਾ ਲਾਂ, ਮੈਂ ਫੋਟੋ ਖਿਚਾ ਲਾਂ, ਮੈਂ ਭਾਈ ਸਾਹਿਬ ਨੂੰ ਮਿਲ ਲਾਂ, ਮੈਂ ਅੱਗੇ ਬਹਿ ਜਾਂ ਦੀਵਾਨ ਸੁਣ ਲਾਂ। ਕਈ ਵਾਰੀ ਮੇਰੇ ਨਾਲ ਵਾਲਿਆਂ ਨੂੰ ਅਹਿਸਾਸ ਹੀ ਨਹੀਂ ਹੁੰਦਾ ਵੀ ਇਹ ਵੀ ਅਸੀਂ ਨਾਲ ਰਹਿੰਦੇ ਹਾਂ। ਉਹ ਕਹਿੰਦੇ ਇਹਨੂੰ ਤਾਂ ਰੋਜ਼ ਵੇਖਦੇ ਰਹਿੰਦੇ ਅਸੀਂ, ਅਸੀਂ ਤਾਂ ਨਾਲ ਹੀ ਰਹਿੰਦੇ ਹਾਂ, ਸਾਨੂੰ ਕੀ ਫਰਕ ਪੈਂਦਾ। ਅਹਿਸਾਸ ਨਹੀਂ ਬਣਦਾ। ਦੂਰ ਵਾਲੇ ਦਾ ਅਹਿਸਾਸ ਨਹੀਂ ਮਰਦਾ, ਫੀਲ ਬਣੀ ਰਹਿੰਦੀ। ਮੈਂ ਕਹਿਣਾ ਇਹ ਚਾਹੁੰਦਾ ਭਰਾਵਾ, ਅਹਿਸਾਸ ਨਾ ਮਾਰ ਬੈਠੀ, ਬੇੜਾ ਨਾ ਰੋੜ ਬੈਠੀ। ਇਹ ਜੇ ਤੇਰਾ ਅਹਿਸਾਸ ਮਰ ਗਿਆ, ਸ਼ਰਧਾ ਨਾ ਤੋੜ ਬੈਠੀ, ਬੇੜਾ ਨਾ ਰੋੜ ਬੈਠੀ। ਉਹ ਅਹਿਸਾਸ ਨਾ ਮਾਰ, ਇਹਨੂੰ ਫਿਰ ਜਿਉਂਦਾ ਕਿਵੇਂ ਰੱਖੀਏ ਵੀ ਅਹਿਸਾਸ ਬਣਿਆ ਰਵੇ, ਫੀਲ ਜੀ ਬਣੀ ਰਵੇ। ਇਹ ਜਿਉਂਦਾ ਕਿਵੇਂ ਰੱਖੀਏ? ਜਿਉਂਦਾ ਇਉਂ ਰੱਖਿਆ ਜਾਊ ਵੀ ਜੇ ਮੋਟਰਸਾਈਕਲ ਦਾ ਅਹਿਸਾਸ ਜਿਉਂਦਾ ਰੱਖਣਾ ਹੈ ਤੇ ਤੇਰੇ ਪੰਜ ਸੱਤ ਬੰਦੇ ਦੋਸਤ ਇਹੋ ਜਿਹੇ ਹੋਣ ਜਿਹੜੇ ਉਹਦੀਆਂ ਗੱਲਾਂ, ਓਏ ਬੋਲਟ ਤਾਂ ਤੇਰੇ ਵਾਲਾ ਹੈ, ਇਹ ਦੋ ਸੌ ਸੀਸੀ ਹੈ, ਇਹ ਢਾਈ ਸੌ ਸੀਸੀ ਹੈ, ਕਿਆ ਪਟਾਕੇ ਪਾਉਂਦਾ, ਕਿਆ ਕਮਾਲ ਹੈ। ਉਹ ਦੋ ਚਾਰ ਸਾਲ ਦਸ ਸਾਲ ਤੇਰੇ ਕੰਨਾਂ ਦੇ ਕੋਲ ਕਰੀ ਜਾਣ, ਤੈਨੂੰ ਅੱਛਾ ਯਾਰ ਕਮਾਲ ਹੈ, ਇਹ ਤੇ ਵਧੀਆ ਹੈ। ਮਤਲਬ ਜਿਹੜੇ ਮੋਟਰਸਾਈਕਲ ਦੇ ਪ੍ਰੇਮੀ ਹੋਣ ਉਹ ਤੇਰੇ ਨਾਲ ਨਾਲ ਰਹਿਣ ਤੇ ਤੈਨੂੰ ਚੇਤਾ ਕਰਾਉਂਦੇ ਰਹਿਣਗੇ ਵੀ ਬੋਲਟ ਹੈ ਤੇਰੇ ਕੋਲ, ਅਸੀਂ ਤੇ ਤਰਸਦੇ ਆਂ ਵੀ ਸਾਨੂੰ ਮਿਲ ਜੇ, ਅਸੀਂ ਤੇ ਕਦਰ ਕਰਦੇ ਆਂ, ਸਾਡੇ ਕੋਲ ਤੇ ਹੈ ਨਹੀਂ, ਸਾਡਾ ਬਾਪੂ ਨਹੀਂ ਲੈ, ਬਾਪੂ ਨਹੀਂ ਕਹਿੰਦੇ, ਬੁੜਾ ਹੀ ਕਹਿੰਦੇ ਆ, ਸਾਡੇ ਵਾਲਾ ਲਾਣੇਦਾਰ ਨਹੀਂ ਲੈ ਕੇ ਦਿੰਦਾ। ਕਈ ਥੋੜੀ ਇੱਜ਼ਤ ਐ ਇੱਜ਼ਤ ਦਿੰਦੇ, ਸਾਡੇ ਵਾਲਾ ਲਾਣੇਦਾਰ ਨਹੀਂ ਲੈ ਕੇ ਦਿੰਦਾ, ਸਾਡੇ ਵਾਲਾ ਬੁੜਾ ਨਹੀਂ ਲੈ ਕੇ ਦਿੰਦਾ, ਸਾਡੇ ਵਾਲੇ ਬਾਪੂ ਜੀ, ਪਿਤਾ ਜੀ, ਡੈਡੀ ਜੀ। ਇਹ ਦੋਸਤਾਂ 'ਚ ਤਾਂ ਘੱਟ ਹੀ ਬੋਲਦੇ ਆ, ਉਦਾਂ ਹੀ ਉਹ ਸਾਹਮਣੇ ਕਹਿ ਜਾਂਦੇ। ਅੱਛਾ, ਉਹ ਜੇ ਕਹਿੰਦੇ ਰਹਿਣ ਇਹ ਕਿਆ ਚੀਜ਼ ਹੈ, ਕਿਆ ਚੀਜ਼ ਹੈ, ਉਹ ਪ੍ਰੇਮੀ ਹੋਣ ਬੋਲਟ ਦੇ, ਤੇਰੇ ਕੋਲ ਹੋਵੇ, ਫੇਰ ਤੇਰਾ ਅਹਿਸਾਸ ਨਹੀਂ ਮਰਨਾ। ਇਸੇ ਤਰ੍ਹਾਂ ਅਹਿਸਾਸ ਬਣਾ ਕੇ ਰੱਖਣਾ ਹੈ ਤੇ ਕੋਈ ਕਲਗੀ ਵਾਲੇ ਦਾ ਪ੍ਰੇਮੀ ਲੱਭ ਲਈ, ਕੋਈ ਇਹੋ ਜਿਹੀ ਕਿਤਾਬ ਲੈ ਆ ਜਿਹੜੀ ਦਸ਼ਮੇਸ਼ ਜੀ ਦੇ ਪ੍ਰਤੀ ਤੇਰਾ ਪਿਆਰ ਭਰ ਦਵੇ, ਤੇ ਉਹ ਪਿਆਰ ਦੇ ਨਾਲ ਬਣਿਆ ਰਹਿਣਾ ਤੇਰਾ, ਫਿਰ ਫੀਲ ਨਹੀਂ ਤੇਰੀ ਮਰੂ ਕਦੇ, ਕਦੇ ਨਹੀਂ ਮਰੂ। ਬੁੱਢਾ ਹੋ ਜਾਏਗਾ। ਕਈ ਇਹੋ ਜਿਹੇ ਬੁੱਢੇ ਜੋੜੇ ਵੇਖੇ ਐ, ਜੋੜੇ ਬੁੱਢਾ ਹੋ ਗਿਆ ਜੋੜਾ, ਅਹਿਸਾਸ ਅੱਜ ਵੀ ਨਵਾਂ ਹੈ। ਜੋੜਾ ਬੁੱਢਾ ਹੈ। ਤੁਸੀਂ ਵੀ ਵੇਖੇ ਆ ਵੀ ਬੁੱਢਾ ਬੁੱਢੀ ਨੇ ਦੋ, ਬੇਬੇ ਬਾਪੂ, ਰਿਸ਼ਤੇਦਾਰੀ 'ਚ ਵੇਖੇ ਹੋਣਗੇ, ਘਰੇ ਆ, ਘਰ ਘਰ ਵਾਲਿਆਂ ਨੂੰ ਤਾਂ ਆਪਾਂ ਲੜਦੇ ਹੀ ਵੇਖਦੇ ਆ ਵੀ ਤੇ ਲੜਦੇ ਹੀ ਰਹਿੰਦੇ ਨੇ, ਪਰ ਐ ਨਹੀਂ ਹੁੰਦਾ। ਕਈਆਂ 'ਚ ਕਈਆਂ 'ਚ ਵੇਖਿਆ ਨਾ ਬੇਬੇ ਬਚੇ ਨਾ ਬਾਪੂ ਬਚੇ, ਸੱਠ ਸਾਲ ਵਿਆਹਿਆਂ ਨੂੰ ਹੋ ਗਏ, ਪਰ ਅੱਜ ਵੀ ਉਹਨਾਂ ਦੇ ਵਿੱਚ ਇੱਕ ਖਿੱਚ ਹੈ, ਇੱਕ ਅਹਿਸਾਸ ਹੈ, ਮਰਿਆ ਹੀ ਨਹੀਂ।
ਅਹਿਸਾਸ ਅਜੇ ਵੀ ਮਰਿਆ ਨਹੀਂ। ਵੇਖੇ ਆ ਮੈਂ ਜ਼ਿੰਦਗੀ 'ਚ ਇਦਾਂ ਦੇ ਬਜ਼ੁਰਗ ਕਈਆਂ ਘਰਾਂ 'ਚ, ਕੈਨੇਡਾ, ਅਮਰੀਕਾ, ਕਦੇ ਨਾ ਕਦੇ ਕੋਈ ਮਿਲਦਾ, ਨਾ ਬੇਬੇ ਇੱਕ ਮਿੰਟ ਵੀ ਬਚਦੀ ਹੈ ਨਾ ਬਾਪੂ। ਉਹਨਾਂ ਦਾ ਆਪਸ 'ਚ ਬਹੁਤ ਪ੍ਰੇਮ ਹੈ। ਮਾੜਾ ਜਿਹਾ ਇੱਧਰ ਉੱਧਰ ਹੋ ਜਾਣ, ਤੁਹਾਡੇ ਬਾਪੂ ਨੇ ਰੋਟੀ ਖਾ ਲਈ, ਤੁਹਾਡੇ ਬਾਪੂ ਨੂੰ ਰੋਟੀ ਦੇਤੀ, ਪੁੱਤ ਬਾਪੂ ਨੂੰ ਪੁੱਛ ਲਿਆ ਕਰੋ, ਤੁਹਾਡਾ ਫਿਕਰ ਕਰਦਾ ਵੇ ਪੁੱਤ ਬਾਪੂ ਨਾਲ ਗੱਲ ਕਰ ਲਿਆ ਕਰੋ, ਪੁੱਤ ਬਾਪੂ ਨੂੰ ਮੈਂ ਪਰੇ ਨਾ ਕਰਿਆ ਕਰੋ, ਬਾਪੂ ਦੀ ਦਵਾਈ ਦਾ ਬਾਪੂ ਬਾਪੂ ਬੇਬੇ ਐਂ ਕਰੀ ਜਾਊ। ਤੇ ਬਾਪੂ ਨੂੰ ਗੱਲ ਪੁੱਛ ਲਓ, ਉਹ ਤੁਹਾਡੀ ਮਾਂ ਠੀਕ ਹੈ, ਉਹ ਤੁਹਾਡੀ ਮਾਂ ਦੀ ਦਵਾਈ ਲੈ ਆਇਆ ਕਰੋ, ਮਾਂ ਬੇਬੇ ਉਹ ਐਂ ਕਰਦਾ ਰਹਿੰਦਾ। ਵਿਆਹ ਨੂੰ ਪੰਜਾਹ ਸਾਲ ਹੋ ਗਏ, ਅਹਿਸਾਸ ਨਹੀਂ ਮਰਿਆ, ਰਿਸ਼ਤਾ ਅਜੇ ਵੀ ਨਵਾਂ ਹੈ। ਤੇ ਇਹੋ ਜਿਹੇ ਵੀ ਵੇਖੇ ਐ, ਬਾਪੂ ਮਰ ਗਿਆ, ਦੋ ਮਹੀਨੇ ਬੇਬੇ ਨਹੀਂ ਕੱਟਦੀ, ਛੇ ਮਹੀਨੇ ਬਸ ਬੇਬੇ ਵੀ ਗਈ, ਤੇ ਬੇਬੇ ਗਈ ਮਗਰ ਹੀ ਬਾਪੂ। ਇੰਨਾ ਪਿਆਰ ਹੁੰਦਾ ਕਈਆਂ ਦਾ। ਇਹ ਅਹਿਸਾਸ ਦੇ ਰਿਸ਼ਤੇ ਹੈ। ਤੇ ਵੀਰੋ, ਅਹਿਸਾਸ ਨਹੀਂ ਮਰਨ ਦੇਈਦਾ। ਇਹ ਕਾਹਦੇ ਨਾਲ ਬਣਿਆ ਰਹੂ? ਪ੍ਰੇਮੀਆਂ ਨਾਲ। ਕਲਗੀ ਵਾਲੇ ਦਾ ਪ੍ਰੇਮੀ ਲੱਭ ਕੋਈ, ਜੇ ਬੰਦਾ ਨਹੀਂ ਲੱਭਦਾ ਕਿਤਾਬ ਲੈ ਲੈ, ਭਾਈ ਵੀਰ ਸਿੰਘ ਪੜ੍ਹ ਲਿਆ ਕਰ, ਕਲਗੀਧਰ ਚਮਤਕਾਰ ਪੜ੍ਹੀ ਜਾ ਬੈਠਾ। ਕਲਗੀਧਰ ਚਮਤਕਾਰ ਚਮਤਕਾਰ ਖਰੀਦ ਲਿਆ, ਉਹਦੇ ਚ ਅਹਿਸਾਸ ਹੀ ਅਹਿਸਾਸ ਹੈ, ਪੜ੍ਹੀ ਜਾਇਆ ਕਰ, ਦੋ ਪੱਤਰੇ ਪੜ੍ਹ ਲਿਆ ਕਰ, ਫੇਰ ਫੀਲ ਜੀ ਆਜੂ। ਕੋਈ ਦੀਵਾਨ ਸੁਣ ਲੈ, ਫੀਲ ਜੀ ਆਲੂ, ਸਤਸੰਗ, ਕੋਈ ਪਿਆਰ ਦੀ ਗੱਲ, ਫੇਰ ਪਿਆਰ ਨਹੀਂ ਮਰਦਾ। ਤਾਂ ਹੀ ਤਾਂ ਕਹਿੰਦੇ ਜਿੰਨਾ ਦਸੰਦਣਿਆ ਦੁਰਮਤ ਵੰਜੈ ਮਿੱਤਰ ਸਾਜੜੇ ਸਹੀ। ਮਿੱਤਰ ਬਣਾ ਕੇ ਰੱਖ, ਕੋਈ ਜਨ ਹਰ ਸਿਉ ਦੇਵੈ, ਪੜੋ ਬੋਲ ਕੇ, ਕੋਈ ਜਨ ਹਰ ਸਿਉ ਦੇਵੈ ਜੋੜੇ, ਮੈਂ ਕੀ ਕਰਾਂ ਫਿਰ ਚਰਨ ਗਹੋ, ਮੈਂ ਤੇ ਪੈਰ ਫੜ ਲਾਂ, ਬੱਕੋਂ ਸੁਭ ਰਸਨਾ, ਮੈਂ ਚੰਗੇ ਚੰਗੇ ਬਚਨ ਜੀਭ ਤੋਂ ਬੋਲਾਂ।